ਇਹ ਤੇ ਭੋਲਾ ਚੂਹਾ ਤੁਰਿਆ ਆਉਂਦਾ। ਉਹ ਭੋਲੇ ਚੂਹੇ,
ਓ ਬੱਲੇ ਬਿਸ਼ਨਾ, ਕੀ ਹਾਲ ਆ?
ਇੱਧਰ ਆ ਮਾਮਾ,
ਆ ਆ ਗਿਆ, ਆ ਗਿਆ। ਕਿੱਦਾਂ ਫਿਰ?
ਬਹਿ ਜਾ।
ਬੜਾ ਬੈਠਾ ਛਾਵੇਂ ਜੇ।
ਦੁਪਹਿਰੇ ਦੁਪਹਿਰੇ ਕਿੱਧਰ ਤੁਰ ਪਿਆ?
ਉਹ ਜਾਣਾ ਕੀ, ਤੈਨੂੰ ਪਤਾ ਮੇਰਾ ਜਵਾਈ ਰੁੱਸ ਕੇ ਗਿਆ ਵਾ।
ਓਏ ਇੱਕ ਤਾਂ ਤੂੰ ਜਵਾਈ ਲੱਭਿਆ, ਕੀ ਲੱਭਿਆ? ਮੈਨੂੰ ਤਾਂ ਉਹਦੀ ਸ਼ਕਲ ਵੇਖ ਕੇ ਹਾਸਾ ਆਉਂਦਾ, ਦੋ ਦੰਦ ਉਹਦੇ ਚੂਹੇ ਜਿਹੇ ਦੇ।
ਆਹੋ।
ਚੂਹਾ ਤੇਰਾ ਨਾਂ ਨਹੀਂ ਹੋਣਾ ਚਾਹੀਦਾ, ਚੂਹਾ ਉਹਦਾ ਨਾਂ ਹੋਣਾ ਚਾਹੀਦਾ ਸੀ।
ਓਏ ਆਪਾਂ ਨਾਂ ਹੀ ਉਹਦਾ ਰੱਖ ਦੇਣਾ ਹੁਣ।
ਅੱਛਾ, ਗੱਲ ਕੀ ਹੋਈ ਸੀ? ਲੜ ਕੇ ਕੋ ਗਿਆ?
ਉਹ ਲੜ ਕੇ ਆਂਦਾ ਈ ਵੀ ਮੈਂ ਸਾਰਾ ਦਿਨ ਰਹਿਣਾ ਕੰਮ ਤੇ, ਠੀਕ ਆ, ਤੂੰ ਕੋਈ ਕੰਮ ਨਹੀਂ ਕਰਦਾ ਤੇ ਮੈਨੂੰ
ਆਹਾ, ਹੂੰ, ਚੱਲ ਰਹਿਣ ਦੇ, ਘਰ ਦੀਆਂ ਗੱਲਾਂ ਹੁੰਦੀਆਂ, ਨਹੀਂ ਦੱਸੀ ਦੀਆਂ ਹੁੰਦੀਆਂ ਕਿਸੇ ਨੂੰ।
ਆਪੇ ਤੇ- ਤੈਨੂੰ ਦੱਸ।
ਉਹਨੂੰ ਤੂੰ ਰਹਿ ਤੇ ਰਹਿਣ ਦੇ, ਮੈਨੂੰ ਪਤਾ ਘਰ ਦੇ ਸੌ ਪਰਦੇ ਹੁੰਦੇ ਆ, ਨਹੀਂ ਬੋਲੀ ਜਾ। ਜਵਾਈ ਤੇਰੇ ਦੇ ਭੇਦ ਮੈਂ ਪਾਇਆ, ਮੈਂ ਤੇਰਾ ਵੀ ਭੇਦ ਪਾਇਆ। ਤੂੰ ਏਦਾਂ ਕਰ, ਉਹਨੂੰ ਮਨਾ ਮਨੂ ਕੇ ਲੈ ਕੇ ਆ।
ਉਹ ਚੱਲਿਆ ਸੀ ਉਧਰ, ਮੈਨੂੰ ਅਸਲ ਦੇ ਵਿੱਚ ਕੋਈ ਸਿਆਣਾ ਬੰਦਾ ਨਹੀਂ ਮਿਲਦਾ।
ਵੈਸੇ ਤੇਰੀ ਅੱਜ ਉਮਰ ਬੜੀ ਲੰਬੀ, ਹੁਣੇ ਤੈਨੂੰ ਹੀ ਯਾਦ ਕਰਦਾ ਪਿਆ ਸੀ ਮੈਂ।
ਉਮਰ ਲੰਬੀ ਮੇਰੀ। ਅੱਛਾ ਅੱਛਾ।
ਹੁਣ ਪੁੱਛ ਕਿਵੇਂ?
ਕਿਵੇਂ?
ਉਹ ਉਹ ਜਿਹੜਾ ਹੈਗਾ ਨੀ ਮੁੰਡਾ ਸਿਲੰਡਰ ਵਾਲਾ ਬਲਜਿੰਦਰ, ਉਹ ਆਇਆ ਸੀ ਪ- ਦੋ ਮਿੰਟ ਪਹਿਲਾਂ ਆ ਤੇਰੇ, ਉਹ ਹੁਣੇ ਗਿਆ ਹੀ ਉੱਠ ਕੇ ਤੇ ਤੂੰ ਦੇਖ ਪਿਆ ਮੈਨੂੰ।
ਆ ਬਲਜਿੰਦਰ ਆ। ਅੱਛਾ ਅੱਛਾ ਅੱਛਾ।
ਉਹਨੂੰ ਮੈਂ ਕਿਹਾ, ਮੈਂ ਕਿਹਾ ਭੋਲੇ ਚੂਹੇ ਵਾਲੇ ਸਿਲੰਡਰ ਪਹੁੰਚਾ ਦਿਆ ਕਰ, ਵੀ ਉਹਦਾ ਜਵਾਈ ਤਾਂ ਹੁਣ ਲੜ ਕੇ ਗਿਆ ਤੇ ਤੈਨੂੰ ਰੋਟੀ ਪਾਣੀ ਤੋਂ ਬੜੀ ਤੰਗੀ ਆਉਂਦੀ ਹੋਣੀ ਆ, ਤੇ ਸਿਲੰਡਰ ਲਿਆਉਣ ਵਾਲਾ ਕੋਈ ਨਹੀਂ।
ਆਹੋ। ਆ ਆਉਂਦੀ ਆਉਂਦੀ ਆ ਕੇ ਆ ਕੁੜੀ ਵੀ ਕੱਲੀ ਝੂਰਦੀ ਰਹਿੰਦੀ ਆ ਵਿਚਾਰੀ, ਕਦੀ ਰੋ ਪੈਂਦੀ, ਕਦੀ ਹੱਸਦੀ, ਤੇ ਉਹ ਮਾਸਾ ਹੀ ਨਹੀਂ ਆਣਾ।
ਆਹ ਚੱਲ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਹੌਸਲਾ ਰੱਖ। ਉਹਨੂੰ ਮੈਂ ਕਹਿ ਤਾ ਉਹਦਾ ਸਿਲੰਡਰ ਪਹੁੰਚਾ ਦਿਆ ਕਰੂੰਗਾ, ਤੇ ਤੂੰ ਆਪਣੇ ਜਵਾਈ ਨੂੰ ਭਾਈ ਮਨਾ ਕੇ ਲਿਆ, ਜਵਾਈ ਭਾਈ ਰੁੱਸਦੇ ਚੰਗੇ ਨਹੀਂ ਲੱਗਦੇ।
ਆ ਉਹ ਮੈਂ ਵੀ ਕੋਈ ਅਸਲ ਦੇ ਵਿੱਚ ਨਾ ਬੰਦਾ ਸਿਆਣਾ ਹੀ ਲੱਭਣ ਦਿਆ ਵਾਂ।
ਅੱਛਾ,
ਪਿੰਡ ਦੇ ਵਿੱਚ ਕੋਈ ਸਿਆਣਾ ਬੰਦਾ ਹੋਵੇ ਤੇ ਮੈਂ ਉਹਨੂੰ ਖੜਾਂ।
ਹਾਂ ਠੀਕ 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 ਠੀਕ। ਫਿਰ ਲੱਭਾ ਸਿਆਣਾ ਕੋਈ ਕਿ ਨਹੀਂ?
ਨਹੀਂ, ਹਾਲੇ ਨਹੀਂ, ਹਾਲੇ ਤੇ ਸਾਰੀਆਂ ਝੂਠਾਂ ਹੀ ਤੁਰੀਆਂ ਫਿਰਦੀਆਂ ਵਾਂ।
ਉਹ ਯਾਰ ਕੋਈ ਸਿਆਣਾ ਬੰਬੀ ਤੇ ਵੀ ਬੈਠਾ ਹੁੰਦਾ, ਉਹਨੂੰ ਮਿਲ ਲਿਆ ਕਰ।
ਬੰਬੀ ਤੇ? ਅੱਛਾ ਬਿਸ਼ਨਿਆ, ਫਿਰ ਮੈਨੂੰ ਤੂੰ ਹੀ ਸਿਆਣਾ ਲੱਗਦਾ ਈ, ਮੇਰਾ ਭਰਾ ਵੱਡਾ ਆ।
ਮੈਂ ਤਾਂ ਤੈਨੂੰ ਕਹਿ ਰਿਹਾ। ਤੇ ਦੱਸ ਮੇਰੇ ਲਈ ਕੀ ਸੇਵਾ?
ਤੇ ਏਦਾਂ ਕਰੀਏ, ਆਪਾਂ ਲੈ ਕੇ ਆਈਏ ਉਹਨੂੰ ਕਿਸੇ ਤਰੀਕੇ ਨਾਲ ਮਨਾ ਕੇ, ਜਵਾਈ ਮੇਰੇ ਨੂੰ।
ਕਿਹਨੂੰ? ਅੱਛਾ ਅੱਛਾ, ਕੋਈ ਨਹੀਂ, ਲੈ ਆਵਾਂਗੇ ਕਿਸੇ ਦਿਨ, ਕਹੇ ਤੇ ਚੱਲ ਪਾਵਾਂਗੇ।
ਹਾਂ, ਨਹੀਂ, ਹੁਣੇ ਹੀ ਚੱਲੀਏ ਆਪਾਂ।
ਹੁਣੇ ਜਾਣਾ?
ਆ ਉਧਰ ਹੀ ਉਸੇ ਕੰਮ ਚੱਲਿਆ ਸੀ ਤੇ ਉਹ ਰੱਬ ਨੇ ਮੇਲ ਕਰਾਤੇ, ਤੇਰੇ ਤੋਂ ਸਿਆਣਾ ਕੋਈ ਹੈਗਾ ਹੀ ਨਹੀਂ ਆ ਤੇ।
ਓਏ ਚੋਇਆ, ਤੂੰ ਇੱਕ ਗੱਲ ਕਹਿਤੀ ਤੇ ਆਪਾਂ ਉੱਤੇ ਸਿਰੇ ਚਾੜ ਦਿੰਦੇ ਆ, ਗੱਲ ਹੀ ਕੋਈ ਨਹੀਂ।
ਹਾਂ ਹਾਂ ਹਾਂ, ਚੱਲ ਚੱਲੀਏ।
ਜਾਣਾ ਨਾ ਹੁਣੇ ਜਾਣਾ ਨਾ? ਚੱਲ ਫਿਰ ਤੁਰ ਪੈਂਦੇ ਆ, ਚੱਲ।
ਆ ਆ ਜਾ।
ਕਿਹਨੂੰ ਪੁੱਛੀਏ ਯਾਰ, ਆਪਾਂ ਤੇ ਖੱਜਲ ਹੋਣ ਡੇ ਤੇ ਬੰਬੀ ਨਹੀਂ ਲੱਭਣ ਡਈ। ਆ ਮੁੰਡਾ ਤੁਰਿਆ ਆਉਂਦਾ। ਐ ਪੁੱਤ, ਇੱਕ ਮਿੰਟ ਗੱਲ ਸੁਣੀ। ਐ ਪੁੱਤ, ਇੱਥੇ ਤੋਤੇ ਦੀ ਬੰਬੀ ਕਿੱਥੇ ਆ?
ਤੋਤੇ ਦੀ ਬੰਬੀ ਉਹ ਵੇ ਸਾਹਮਣੇ ਉੱਥੇ ਬੈਠਾ ਉਹ।
ਅੱਛਾ, ਤੋਤਾ ਉੱਥੇ ਬੈਠਾ।
ਹਾਂਜੀ।
ਧੰਨਵਾਦ ਧੰਨਵਾਦ ਪੁੱਤ, ਮਿਹਰਬਾਨੀ ਤੇਰੀ। ਹੈ ਬੜਾ ਸਿਆਣਾ ਮੁੰਡਾ, ਤੂੰ ਸਾਨੂੰ ਬੰਬੀ ਦੱਸਿਆ ਪੁੱਤ।